ਇਨ ਆਫਿਸ ਖੁੱਲਿਆ ਸੀ ਬ੍ਰੈਕਫਾਸਟ ਹੁੰਦਾ ਤੇ ਅੱਜ ਪਹਿਲੇ ਦਿਨ ਹੀ ਪਰਮੇਸ਼ ਗੁਪਤਾ ਜੀ ਜਿਹੜੇ ਕਿ ਬਹੁਤ ਪੁਰਾਣੇ ਸੀਨੀਅਰ ਅਕਾਲੀ ਦਲ ਦੇ ਲੀਡਰ ਰਹੇ ਆ ਪ੍ਰਧਾਨ ਵੀ ਰਹੇ ਆ ਪਾਸੋਂ ਦੇ ਥੰਮਨੇ ਜੀ ਪਾਸੋਂ ਦੇ ਪਰ ਪਾਸੋਂ ਥੰਮਨੇ ਜੀ ਅਕਾਲੀ ਦਲ ਦਾ ਅੱਜ ਗੁਪਤਾ ਜੀ ਅਕਾਲੀ ਦਲ ਛੱਡ ਕੇ ਆਮ ਆਦੀ ਪਾਰਟੀ ਸ਼ਾਮਲ ਹੋਏ ਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਗੁਪਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਵਾਗਤ ਹੈ ਤੁਹਾਡਾ ਆਮ ਆਦੀ ਪਾਰਟੀ ਦੇ ਵਿੱਚ ਤੁਸੀਂ ਸ਼ਾਮਲ ਹੋਏ। ਪਰ ਤੁਹਾਡਾ ਪੂਰਾ ਬਣਦਾ ਮਾਨ ਸਤਕਾਰ ਜਿਹੜਾ ਪਾਰਟੀ ਦੇ ਵਿੱਚ ਹੋਏਗਾ ਤੇ ਮੈਨੂੰ ਖੁਸ਼ੀ ਹੈ ਕਿਉਂਕਿ ਇਹਨਾਂ ਕੋਲ ਤਜਰਬਾ ਬਹੁਤ ਹੈ ਜੀ ਤੇ ਕਾਰੋਬਾਰੀ ਨੇ ਐਕਸਪੀਰੀਅੰਸ ਬਹੁਤ ਹੈ। ਲੰਮਾ ਤਜਰਬਾ ਇਹਨਾਂ ਦਾ ਸਾਡੇ ਕੰਮ ਆਏਗਾ ਔਰ ਇਸ ਭਾਸਮ ਇਲਾਕੇ ਦੇ ਵਿੱਚ ਇਹਨਾਂ ਦੀ ਸੇਵਾਵਾਂ ਜਿਹੜੀਆਂ ਨੇ ਜੀ ਅਸੀਂ ਲਵਾਂਗੇ ਤੇ ਮੈਂ ਦੋਨੇ ਹੱਥ ਜੋੜ ਕੇ ਸਿਰ ਚੁਕਾ ਕੇ ਰਮੇਸ਼ ਗੁਪਤਾ ਜੀ ਨੂੰ ਜੀ ਆਇਆਂ ਕਹਣਾ ਜੀ ਤੁਹਾਡਾ ਆਮ ਆਦੀ ਪਾਰਟੀ 'ਚ ਬਹੁਤ ਬਹੁਤ ਸਵਾਗਤ ਹੈ। ਗੁਪਤਾ ਜੀ ਅਮਨਦਰ ਨਾਲ ਨੂੰ ਅਭਿੰਦਰ ਨਾਲ ਨੂੰ ਅੱਜ ਤੱਕ ਮੈਂ ਇਹ ਇਸ ਤੋਂ ਪਹਿਲਾਂ ਗਲਤ ਸੀ ਮੈਂ ਅਕਾਲੀ ਵਰਚੇ ਸੀ ਤੇ ਹੁਣ ਮੈਂ ਮਤਲਬ ਵੀ ਆਪਣੀ ਸਾਰੀ ਜਿਹੜੀ ਨਗਰ ਪੰਚਾਇਤ ਹੈ ਹੀ ਤੇ ਗੁਰਦੇਵ ਸਿੰਘ ਦੇ ਮਾਨ ਜੀ ਦੇ ਕੰਮ ਦੇਖਦੇ ਹੋਏ ਇਹਨਾਂ ਨੇ ਮੈਨੂੰ ਪ੍ਰਧਾਨ ਸੰਕੀ ਸਿੰਘ ਰਾਏ ਦੀ ਮਾਤਾ ਜੀ ਪ੍ਰਧਾਨ ਜੀ ਸੰਕੀ ਸਿੰਘ ਰਾਏ ਤੇ ਸਾਰੇ ਰੁਪਿੰਦਰ ਜੀ ਇਹਨਾਂ ਨੇ ਸਾਰੇ ਨਾਲ ਹੋਰ ਬਾਕੀ ਜਿਹੜੇ ਵੀ ਤੁਸੀਂ ਇੱਧਰ ਸਾਡੇ ਨਾਲ ਆ ਕੇ ਕੰਮ ਕਰਾਓ ਤੇ ਹੁਣ ਮਾਨ ਸਾਹਿਬ ਜੋ ਜ਼ਿੰਮੇਵਾਰੀ ਸਭਾਉਣ ਕੇ ਜੇ ਆਪਾਂ ਸਭ ਪੂਰੀ ਤਨ ਦੇ ਹੀ ਨਾਲ ਜ਼ਿੰਮੇਵਾਰੀ ਸਾਂਭ ਲਈ। ਇਹ ਰਾਜਾ ਨਰਿੰਦਰ ਸਿੰਘ ਜੀ ਵੇਲੇ ਮੈਂ ਤਾਂ ਜੀ ਮਤਲਬ ਬਹੁਤ ਮਤਲਬ ਉਹਨਾਂ ਦਾ ਜਿਹੜਾ 3 ਸਾਲ ਹੈ ਜੀ ਮਿਨਿਸਟਰੀ ਹੈ ਟਾਈਮ ਹੋਰ ਉਹ ਸਾਰਾ ਹੀ ਮੈਂ ਬਹੁਤ ਮਤਲਬ ਭਾਸ਼ਵ ਦੇ ਵਿੱਚ ਚੰਗੀ ਤਰ੍ਹਾਂ ਕੀਤਾ ਜੀ ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਰੱਖਿਆ ਜੀ ਪੂਰਾ ਕੰਮ ਕੀਤਾ ਜੀ ਥੋੜੇ ਉਸ ਤੋਂ ਬਾਅਦ ਰਾਜਾ ਨਰਿੰਦਰ ਸਿੰਘ ਜੀ ਨੇ ਮੇਰੇ ਕੋਲ ਤਾਂ ਬਹੁਤ ਜ਼ਿਆਦਾ ਜਦ ਮੈਂ ਉੱਚ ਸੈਕਟਰੀਟ ਜਾਂਦਾ ਸੀ ਤੰਬੇ ਪੀਐਨ ਮੂਰੇ ਖੜਾ ਹੁੰਦਾ ਸੀ ਲੈਣ ਵਾਸਤੇ ਕਰੇ ਸਾਡੀ ਚੈਕਿੰਗ ਨਹੀਂ ਕੁਛ ਨਹੀਂ ਰੋਕ ਪਰ ਇਸ ਤਰ੍ਹਾਂ ਦੇ ਰੋਮਾਂਸ ਕਰਦੇ ਅੰਦਰ ਰੋਮਾਂਸ ਕਰ ਰਹੇ ਤੇ ਮੈਂ ਸ਼ਰਗਤ ਕੋਡ ਸਾਰੇ ਭਰਾ ਆਪਰਾਮਗੜ ਦੀ ਕਵਾਨਾ ਸਾਹਿਬ ਸਾਡੇ ਨਗਰ ਪੰਚਾਇਤ ਪਾਸੋਂ ਦੀ ਟੀਮ ਸਾਡੇ ਵਲੰਟੀਅਰ ਸਾਹਿਬਾਨ ਨੇ ਮੰਗ ਕਹਿੰਦੇ ਸੀ ਜੇ ਤੁਹਾਨੂੰ ਆਫਿਸ ਉੱਤੇ ਖੋਲਣਾ ਚਾਹੀਦਾ ਕਿ ਕਈ ਵਾਰੀ ਕੋਈ ਬਜ਼ੁਰਗ ਹੁੰਦਾ ਜਦੋਂ ਮੈਡੀਕਲ ਫਿਟਨੈਸ ਨਹੀਂ ਕਿਸੇ ਨੂੰ ਡਾਕਟਰ ਬਣਾਉਂਦਾ ਬੜੀ ਤਕਲੀਫ ਹੁੰਦੀ ਹੈ ਪਾਸੋਂ ਤੋਂ ਨਾ ਭੇਜਣਾ ਤੇ ਉਹਨਾਂ ਦੀ ਸਭ ਦੀ ਮੰਗ ਨੂੰ ਦੇਖਦੇ ਹੋਏ ਅ ਅੱਜ ਪਾਸੋਂ ਦੇ ਵਿੱਚ ਆਮ ਆਦੀ ਪਾਰਟੀ ਦਾ ਜਿਹੜਾ ਜੀ ਮੁੱਖ ਦਫ਼ਤਰ ਖੋਲਿਆ ਪਾਸੋਂ ਦਾ ਜਿਹਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਪ੍ਰੋਪਰ ਸਟਾਫ ਬੈਠਾ ਹੈ ਔਰ ਕੋਈ ਵੀ ਪੈਣਪਰਾ ਨਾਬਾ ਦੇ ਇਹ ਪਿੰਡਾਂ ਦੇ ਵਿੱਚ ਇਸ ਫਾਸੋਂ ਵਾਲੇ ਪਿੰਡਾਂ ਚੋਂ ਫਾਸੋਂ ਸ਼ਹਿਰ ਚੋਂ ਕੋਈ ਵੀ ਜਿਹੜੇ ਕੋਈ ਕੰਮ ਦੇ ਸਬੰਧੇ ਵਿੱਚ ਆਉਣਾ ਚਾਹੁੰਦੇ ਆ ਤੁਹਾਨੂੰ ਨਾ ਭਿਆਉਣ ਦੀ ਲੋੜ ਨਹੀਂ ਤੁਸੀਂ ਫਾਸੋਂ ਦਫ਼ਤਰ ਦੇ ਵਿੱਚ ਆਓ ਹਰ ਇੱਕ ਚੀਜ਼ ਦੀ ਮੋਨਿਟਰਿੰਗ ਹੋਏਗੀ ਔਰ ਹਰ ਇੱਕ ਦਾ ਕੰਮ ਜਿਹੜਾ ਜਿਹੜਾ ਫੈਲਦੇ ਦਾ ਤਰੀਕੇ ਅਸੀਂ ਕਰਦੇ ਆ ਪਹਿਲਾਂ ਵੀ ਕੋਸ਼ਿਸ਼ ਕਰਦੇ ਜਿਵੇਂ ਹਲਕਾ ਨਾਬਾ ਦਾ ਮੁੱਖ ਦਫ਼ਤਰ ਨਾਬਾ ਚੱਲ ਰਿਹਾ ਉੱਥੇ ਵੀ ਬਹੁਤ ਸਾਰੀ ਸੰਗਤਾਂ ਹੁੰਦੀ ਹੈ ਤੇ ਇਹ ਆਫਿਸ ਦੇ ਨਾਲ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲੇਗਾ ਔਰ ਹਫਤੇ ਵੀਕ ਬਹੁਤ ਦਿਨ ਮੈਂ ਖੁਦ ਆਪੇ ਚ ਬੈਠਾ ਕਰਨਾ ਔਰ ਆਪ ਸੰਗਤ ਦੇ ਨਾਲ ਗੱਲਬਾਤ ਕਰਕੇ ਜਿਹੜੀ ਇਹ ਰਿਪੋਰਟ ਨਿਕਲੇ ਕਿਹੜੇ ਕਿਹੜੇ ਦਿਨ ਡਿਸਾਈਡ ਕੀਤੇ ਆ ਮੈਂ ਸੋਚਦਾ ਸੀ ਕਿ ਮੈਂ ਸੋਮਵਾਰ ਜਾਂ ਸ਼ੁੱਕਰਵਾਰ ਦੋ ਦਿਨ ਐਸੇ ਹੁਣ ਜਿਹੜੇ ਪਾਸੋਂ ਮੁੱਖ ਆਫਿਸ ਦਾ ਵਾਸਤੇ ਰੱਖੇ ਜਾਂ ਔਰ ਮੈਂ ਅਰਵਿੰਦ ਕੇਜੀਵਾਲ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗੰਤ ਸਿੰਘ ਜੀ ਪਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਿਉਂਕਿ ਪਾਰਟੀ ਹਮੇਸ਼ਾ ਇਹ ਚਾਹੁੰਦੀ ਹੈ ਕਿ ਸੰਗਠਨ ਮਜ਼ਬੂਤ ਹੋਵੇ ਪਾਰਟੀ ਮਜ਼ਬੂਤ ਹੋਵੇ ਲੋਕਾਂ ਦੇ ਨਾਲ ਗਰਾਊਂਡ ਲੈਵਲ ਤੱਕ ਜੁੜਿਆ ਜਾਵੇ ਜਿਵੇਂ ਤੁਸੀਂ ਦੇਖਿਆ ਜੀ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਸਾਡੀਆਂ ਬੈਨਾ ਜੀ ਰਾਜਿੰਦਰ ਕੌਰ ਠੋੜ ਜਿਹੜੇ ਸਾਡੇ ਕੋਆਰਡੀਨੇਟਰ ਨੇ ਮਹਿਲਾ ਵਿੰਗ ਵਿਧਾਨ ਸਭਾ ਨਾ ਪਾ ਦੇ ਤੇ ਬਹੁਤ ਮਿਹਨਤ ਕਰ ਰਹੇ ਆ ਪਿੰਡਾਂ ਦੇ ਵੀ ਸਾਡੀਆਂ ਮੀਟਿੰਗਾਂ ਚੱਲਦੀਆਂ ਨੇ ਔਰ ਹਰੇਕ ਵਿੰਗ ਦੀਆਂ ਮੀਟਿੰਗਾਂ ਐਸਸੀ ਵਿੰਗ ਹੋ ਗਿਆ ਟ੍ਰੇਡ ਵਿੰਗ ਹੋ ਗਿਆ ਬਾਪਾਰ ਵਿੰਗ ਹੋ ਗਿਆ ਮੈਲਾ ਵਿੰਗ ਹੋ ਗਿਆ ਬੀਸੀ ਵਿੰਗ ਹੋ ਗਿਆ ਤਕਰੀਬਨ 15 ਦੇ ਆਸ-ਪਾਸ ਵਿੰਗ ਨੇ ਜਿਹਦੀਆਂ ਮੀਟਿੰਗਾਂ ਲਗਾਤਾਰ ਪਿੰਡਾਂ ਦੇ ਵਿੱਚ ਚੱਲੀਆਂ ਨੇ ਪਰ ਲਗਾਤਾਰ ਆਵਾਜ਼ ਦੀ ਪਾਰਟੀ ਦੀ ਜਿਹੜੀ ਸੋਚ ਰਹੀ ਹੈ ਕਿ ਗਰਾਊਂਡ ਲੈਵਲ ਤੇ ਜਿਹੜੇ ਅਸੀਂ 2022 ਤੋਂ ਪਹਿਲਾਂ ਵਾਅਦੇ ਕੀਤੇ ਸੀ ਜਿੰਨੂੰ ਅਸੀਂ ਗਰੰਟੀ ਕਹਿੰਦੇ ਸੀਗੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ 6ਾਂ ਦੇ ਵਿੱਚੋਂ 5 ਕੰਪਲੀਟ ਹੋ ਗਈਆਂ ਜੀ ਇੱਕ ਲਾਸਟ ਗਰੰਟੀ ਰਹਿਦੀ ਹੈ ਉਹ ਹੈ ਜੀ ਦੇ 1100 ਪੀਆ ਜਿਹੜਾ ਨਲਮਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਅਗਲੇ ਬਜਟ ਦੇ ਵਿੱਚ ਉਹ ਵੀ ਅਨਾਉਂਸ ਕਰ ਚੁਕਾ ਜਾਏਗਾ ਸੋ ਇਹ ਬਹੁਤ ਵੱਡੀ ਜਿਹੜੀ ਭਗਵੰਤ ਮਾਨ ਸਰਕਾਰ ਦੀ ਸੋਚ ਆਮ ਆਦਮੀ ਪਾਰਟੀ ਦੀ ਸਰਕਾਰਾਂ ਲੈਉਣਾ ਲੋਕਾਂ ਦਾ ਬਹੁਤ ਵੱਡਾ ਫਤਵਾ ਜਿਹੜਾ ਜਿ ਇਤਿਹਾਸਕ ਮਿਲਣਾ ਆਮ ਆਦੀ ਪਾਰਟੀ ਨੂੰ ਇਹ ਇੱਕ ਜ਼ਿੰਮੇਵਾਰੀ ਹੈ ਜਿਹੜੀ ਕਿਸੇ ਪੱਤੇ ਬਹਿ ਕੇ ਕਿਸੇ ਗੱਡੀ ਦੇ ਉੱਪਰ ਬਹਿ ਕੇ ਕਿਸੇ ਕੁਰਸੀ ਦੇ ਉੱਪਰ ਬਹਿ ਕੇ ਉਹ ਜ਼ਿੰਮੇਵਾਰੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੋਈ ਹੈ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਅਪ ਕੰਮ ਕਰ ਰਹੇ ਸਾਡੇ ਮინისტრ ਸਾਹਿਬ ਨੇ ਕੰਮ ਕਰ ਰਹੇ ਹੈ ਸਾਡੇ ਐਮਐਲਏ ਸਾਹਿਬਾਂ ਨੇ ਕੰਮ ਕਰ ਰਹੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਕੰਮ ਹੋਣੇ ਨੇ ਦੇਖੋ ਕੰਮ ਤਾਂ ਹੋਣੇ ਆ ਫਾਈਨਾਂਸ ਦੇ ਮਤਲਬ ਕਿ ਜਿਵੇਂ ਜਿਵੇਂ ਬਜਟ ਆਉਗਸਟ ਰਿਕਾ ਨਾ ਕੰਮ ਹੋਣੇ ਕਈ ਵਾਰੀ ਆਪਾਂ ਇਹ ਸੋਚਦੇ ਆ ਕਿ 5 ਸਾਲ ਦੇ ਕੰਮ 5 ਸਾਲ ਦੀ ਸਰਕਾਰ ਦੇ ਵਿੱਚ ਸ਼ਾਇਦ ਸਾਰੇ ਕੰਮ ਹੋ ਜਾਂਦੇ ਇਦਾਂ ਨਹੀਂ ਹਰ ਹਰ ਚੀਜ਼ ਦਾ ਇੱਕ ਸਿਸਟਮੈਟਿਕਲੀ ਹੁੰਦਾ ਜੀ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਜਿਵੇਂ 600 ਘੁੰਟ ਬਿਜਲੀ ਪੂਰਾ ਪੰਜਾਬ ਉਹਨਾਂ ਆਨੰਦ ਲੈ ਰਿਹਾ ਜੀ ਪਿਛਲੇ 3.5 ਸਾਲ ਤੋਂ ਔਰ 50-55 ਹਜ਼ਾਰ ਤੋਂ ਉੱਪਰ ਨੌਕਰੀਆਂ ਜਿਹੜੀਆਂ ਮਿਲ ਗਈਆਂ ਪਹਿਲੀ ਵਾਰ ਹੋਇਆ ਪੰਜਾਬ ਦੇ ਇਤਿਹਾਸ ਦੇ ਵਿੱਚ ਤੁਸੀਂ ਦੇਖੋਗੇ ਪਹਿਲਾਂ ਟੈਂਡਰ ਲੱਗਦੇ ਸੀ ਠੇਕੇ ਤੇ ਵਰਕਰ ਜਿਹੜੇ ਰੱਖੇ ਜਾਂਦੇ ਸੀ ਹੁਣ ਕਿਸੇ ਵੀ ਸਰਕਾਰੀ ਦਫ਼ਤਰ ਦੇ ਵਿੱਚ ਹੁਣ ਠੇਕੇ ਤੇ ਮੁਲਾਜ਼ਮ ਨਹੀਂ ਸਾਰੇ ਪਰਮਾਨੈਂਟ ਹੋ ਗਏ ਤੇ ਇਸ ਤੋਂ ਬਾਅਦ ਜੇ ਪਾ ਗੱਲ ਕਰੀਏ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਹੈ ਜੀ ਉਹ ਮੇਰਾ ਖਿਆਲ ਆ ਇਹ ਇਤਿਹਾਸਕ ਕੰਮ ਹੈ ਜੀ ਜਿਹੜਾ ਮੁੱਖ ਮੰਤਰੀ ਇਹ ਸੀ ਵਾਅਦਾ ਵੀ ਨਹੀਂ ਕੀਤਾ ਸੀ ਇਹ ਕੋਈ ਗਾਰੰਟੀ ਵੀ ਨਹੀਂ ਦਿੱਤੀ ਸੀ ਉਹ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਜਿਹੜਾ ਹੈ ਜੀ ਔਰ ਜਿਹੜੀ ਕੋਈ ਮੜੀ-ਮੁੱਢੀ ਕਮੀ ਪੇਸ਼ੀ ਆ ਉਹ ਅਗਲੇ 6 ਮਹੀਨਿਆਂ ਚ ਪੂਰੀ ਹੋ ਜਾਣੀ ਹੈ ਨਹਿਰਾਂ ਪੱਕੀਆਂ ਹੋ ਗਈਆਂ ਕਿਸੇ ਨੇ ਸੋਚਿਆ ਸੀ ਜਿੰਨਾ ਪੱਕੀਆਂ ਹੋ ਜਾਣਗੀਆਂ ਕਿਸੇ ਨੇ ਸੋਚਿਆ ਸੀ ਕਿ ਕਿ ਸੌਕੜ ਪਿੱਛੇ ਇੱਕ ਮੋਗਾ ਲੱਗ ਜੇਗਾ ਪਾਣੀ ਦਾ ਹਰੇਕ ਟੇਲ ਦਾ ਪਾਣੀ ਜਿਹੜਾ ਖੇਤਾਂ ਤੱਕ ਪਹੁੰਚੂਗਾ ਇਹ ਇਤਿਹਾਸਕ ਕੰਮ ਹੋਇਆ ਉਸ ਤੋਂ ਬਾਅਦ ਆਦ ਸਕੂਲਾਂ ਦਾ ਅੱਪਾ ਪਾਸੇ ਚ ਬੈਠੇ ਆ ਤੁਸੀਂ ਸਾਰੇ ਪੱਤਰਕਾਰ ਭਰਾਓ ਭਰਾਸੋਂ ਦਾ ਅਮੀਨਾ ਸਕੂਲ ਜਿਹੜਾ ਬਣ ਰਿਹਾ ਜੀ ਆਪਣੇ ਆਪ ਦੇ ਵਿੱਚ ਮਿਸਾਲ ਹੈ ਜੀ ਐਸੇ ਵਾਸ਼ਰੂਮ ਐਸੇ ਕਲਾਸਰੂਮ ਐਸਾ ਸਿਸਟਮ ਬਣਾ ਰਿਹਾ 11 ਕਰੋੜ ਰੁਪਏ ਦੇ ਨਾਲ ਅਮੀਨਾ ਸਕੂਲ ਆਪਰੇ ਇਸ ਤੋਂ ਬਾਅਦ ਜਿਹੜਾ ਬॉय ਬੋਏ ਸਕੂਲ ਹੈ ਜੀ ਨਾਬਾ ਦੇ ਵਿੱਚ ਉਹ ਵੀ ਅਮੀਨਾ ਸਕੂਲ ਆ ਦੋ ਸਕੂਲ ਨੇ ਵਿਧਾਨ ਸਭਾ ਨਾਬਾ ਦੇ ਅਮੀਨਾ ਉਹਦੇ ਵਿੱਚ ਵੀ ਮੈਨੂੰ ਭਾਈ ਸਾਹਿਬ 10 ਵਜੇ ਕੋਈ ਜਾ ਕੇ ਆਏ ਕਹਿੰਦੇ ਮੈਂ ਤਾਂ ਸੋਚਿਆ ਵੀ ਨਹੀਂ ਸੀਗਾ ਕਦੇ ਵੀ ਇਸ ਲੈਵਲ ਦਾ ਕੰਮ ਇੱਥੇ ਹੋਊਗਾ ਮੈਂ 80 ਲੱਖ ਦਾ ਚੈੱਕ ਦੇ ਕੇ ਆ ਜੀ ਪਿੱਛੇ ਉਹ ਕੰਮ ਸ਼ੁਰੂ ਹੋ ਗਿਆ ਜੀ ਤੇ ਹੁਣ ਆਜੋ ਆਪਾਂ ਹਸਪੀਟਲ ਤੇ ਜਿਹੜੀ ਸਿਹਤ ਹੈ ਜੀ 2 ਅਕਤੂਬਰ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਬਹੁਤ ਵੱਡੀ ਨੋਸਮੈਂਟਨ ਕਿ ਕਿ ਇਹ ਲਾਗੂ ਕਰਨ ਜਾ ਰਹੇ ਆ ਕਿ ਹਰੇਕ ਪਰਿਵਾਰ ਦਾ ਪੰਜਾਬ ਦੇ ਹਰੇਕ ਪਰਿਵਾਰ ਦਾ ਚਾਹੇ ਕਿ ਪਰਿਵਾਰ ਚ 2 ਜੀ ਨੇ ਚਾਹੇ 4 ਨੇ ਚ 6 ਨੇ ਚ 10 ਨੇ 10 ਲੱਖ ਰੁਪਏ ਜਿਹੜਾ ਹੈ ਜੀ ਸਿਹਤ ਬੀਮਾ ਦਾ ਸਰਕਾਰ ਲਾਗੂ ਕਰਨ ਜਾ ਰਹੀ ਜਿਹਦੇ ਵਿੱਚ ਉਹਦਾ ਸਾਰਾ ਦਾ ਇਲਾਜ ਹੋਊਗਾ ਸੋ ਕਿੰਡੀ ਵੱਡੀ ਗੱਲ ਹੋ ਗਈ ਇਹ ਕਿਉਂ ਹੋਇਆ ਜੇ ਇੱਕ ਇਮਾਨਦਾਰ ਸਰਕਾਰ ਆਈ ਜੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਕੀਤਾ ਅਸੀਂ 82 ਪਹਿਲੀ ਵਾਰ ਜਿੱਤ ਕੇ ਆਏ ਟੋਟਲ 92 ਸੀ 82 ਪੰਚਾਇਤ 82 ਜਿਹੜੇ ਹਾਰੇ ਨੇ ਉਹ ਕੌਣ ਸੀ ਜੀ ਜਿਹੜੇ ਲੰਮੇ ਸਮੇਂ ਤੋਂ ਟੋਟਲੀ ਮਾਰ ਕੇ ਬੈਠੇ ਸੀ ਕੋਈ 4 ਵਾਰ ਐਮਐਲਏ ਕੋਈ 5 ਵਾਰ ਐਮਐਲਏ ਕੋਈ 6 ਵਾਰ ਐਮਐਲਏ ਕੋਈ 3 ਵਾਰ ਮਿਨਿਸਟਰ 4 ਵਾਰ ਮਿਨਿਸਟਰ ਉਹ ਲੋਕ ਹਾਰੇ ਨੇ ਅੱਜ ਮੇਰੇ ਵਰਗਾ ਬੰਦਾ ਮੈਂ ਆਪਣੀ ਤਨਖਾਹ ਵੀ ਜਿਹੜੀ ਹੈ ਸਾਰੇ ਭਰਾਵਾਂ ਨੂੰ ਦਈਆ ਤਨਖਾਹ ਮੇਰੇ ਖਾਤੇ ਚ ਆਉਂਦੀ ਹੈ ਮੈਂ ਆਪਣੇ ਖਾਤੇ ਦੇ ਵਿੱਚੋਂ ਲੋੜਵੰਦ ਪਰਿਵਾਰ ਜਿਹੜੇ ਨੇ ਕਿਸੇ ਗਰੀਬ ਦੀ ਸ਼ਾਦੀ ਆ ਉਹਨੂੰ ਰਾਸ਼ਨ ਭੇਜ ਦਿੰਦਾ ਕਿਸੇ ਭੈਣ ਨੂੰ ਸਲਾਈ ਮਸ਼ੀਨ ਚਾਹੀਦੀ ਹੈ ਸਲਾਈ ਮਸ਼ੀਨ ਦੇ ਦਿੰਨੇ ਆ ਕਿਸੇ ਮੇਰੇ ਭਰਾ ਦਾ ਇੱਕ ਮੰਗੇਵਾਲ ਖੱਚਰ ਸੀਗਾ ਉਹ ਕਰੰਟ ਲਾ ਕੇ ਮਰ ਗਿਆ ਮਨ ਭੇਜਦੇ ਕਿ ਤੁਸੀਂ ਆਪਦਾ ਖੱਚਰ ਲਓ ਇੱਥੇ ਇੱਕ ਰਾਇਮਲ ਮਜਦਰੀ ਵੱਜ ਕਰੰਟ ਨਾ ਮਰ ਗਈ ਮੈਂ ਇਹ ਜੋ ਪੈਸੇ ਦੇਣੇ ਨੇ ਉਹ ਭਰਾ ਨੂੰ ਮੈਂ ਕਿਹਾ ਕਿ ਤੁਹਾਨੂੰ ਮੈਂ ਮੈਂ ਲੈ ਕੇ ਦਊਗਾ ਜੀ ਇਹ ਇਹ ਐਮਐਲਏ ਦਾ ਇੱਕ کردار ਨਹੀਂ ਸੀ ਹੁੰਦਾ ਜੀ ਪਹਿਲਾਂ ਅੰਦਾ ਦਾ ਲੋਕ ਸੋਚਦੇ ਸੀ ਵੀ ਐਮਐਲਏ ਸਿਰਫ ਪੈਸੇ ਕਢੇ ਕਰਨ ਵਾਲੇ ਨੇ ਕਿ ਜਿਹੜਾ ਫਰਪਨਾਣਾ ਸਿਸਟਮ ਮੈਂ ਤੁਸੀ ਆਮ ਆਦਮੀ ਪਾਰਟੀ ਦੀਆਂ ਸੁਵਿਧਾਵਾਂ ਗਰੰਟੀਆਂ ਬਾਰੇ ਦੱਸ ਰਹੇ ਹੋ ਔਰ ਤੁਸੀਂ ਹਾਲ ਹੀ 10 ਲੱਖ ਦਾ ਬੀਮੇ ਦੀ ਗੱਲ ਕੀਤੀ ਹੈ ਰੌਨੀਸ਼ ਬਿੱਟੂ ਦਾ ਬਿਆਨ ਹੈ ਵੀ ਹਜੇ ਤੱਕ ਮਹਿਲਾਵਾਂ ਨੂੰ 1000 ਰੁਪਏ ਤਾਂ ਦੇ ਨਹੀਂ ਸਕੇ 10 ਦਾ ਬੀਮਾ ਕਿੱਥੋਂ ਲੈਣਗੇ ਬਿੱਟੂ ਸਾਹਿਬ ਚਲੋ ਭਰਾ ਦੇ ਆਪਣੇ ਕੋਈ ਜਿਹੜਾ ਉਹਨਾਂ ਦਾ ਕਹਿਣਾ ਫਾਲੇ ਦੀ ਸਾਡਾ ਸੁਣਨਾ ਫਰਜ਼ ਆ ਹੋਣਾ ਦੇਖੋ ਮੈਂ ਇੱਕ ਬੜਾ ਮੂਚ ਇੰਪੋਰਟੈਂਟ ਪਾੜ ਗਿਆ ਕਿ ਫਾਈਨਾਂਸ ਤੋਂ ਬਿਨਾ ਕੋਈ ਵੀ ਚੀਜ਼ ਜਪਾਪਾ ਘਰ ਬਣਾਈਏ ਬਿਨ ਪ੍ਰੈਸਟ ਕਰਨੇ ਹਰ ਜੀ ਨੂੰ ਕਹਿਣੀ ਮੈਂ ਬਿੱਟੂ ਜੀ ਨੂੰ ਪੁੱਛਣਾ ਚਾਹਣਾ ਜਦੋਂ ਕੈਪਟਨ ਮੈਂਦਾ ਸਿੰਘ ਜੀ ਚੀਫ ਮਿਨਿਸਟਰ ਸੀਗੇ ਜਦੋਂ ਢਟਕਾ ਸਾਹਿਬ ਜੀ ਸੌਂਖਾ ਖਾ ਕੇ ਕਹਿੰਦੇ ਸੀ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਕਰਵਾਨੇ ਅਸੀਂ ਘਰ ਘਰ ਨੌਕਰੀ ਦੇ ਦਿਆਂਗੇ ਜੀ ਅਸੀਂ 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 ਕਿਸਾਨਾਂ ਦਾ ਕਰਜ਼ਾ ਉਹ ਕਰਦਾ ਸੀ ਉਹਨਾਂ ਨੇ 5 ਸਾਲ ਵੀ ਨਿਕਲ ਗਏ ਜੀ ਬਿੱਟੂ ਜੀ ਕਾਂਗਰਸ ਦੇ ਵਿੱਚੋਂ ਬੀਜੇਪੀ ਵਿੱਚ ਚਲੇ ਗਏ ਹੁਣ ਮੰਤਰੀ ਵੀ ਨੇ ਉਹ ਕਈ ਚੀਜ਼ਾਂ ਜੜੀਆਂ ਨੇ ਕਈ ਚੀਜ਼ਾਂ ਜੜੀਆਂ ਨੇ ਨਾ ਜੀ ਉਹ ਆਪੋਜੀਸ਼ਨ ਨੂੰ ਮਜਬੂਰੀ ਦੇ ਜਣੇ ਕਹਿਣਾ ਪੈਂਦਾ ਕਿਉਂਕਿ ਜਦੋਂ ਤੁਹਾਡੇ ਚਾਰਪਰਾ ਕੈਮਰਾ ਲੈ ਕੇ ਖੜ ਜਾਂਦੇ ਉਹਨਾਂ ਨੂੰ ਲੱਗਦਾ ਕਿ ਹੁਣ ਕੁਝ ਨਾ ਕੁਝ ਤਾਂ ਬੋਲਣਾ ਹੀ ਪੈਣਾ ਹੈ ਤੇ ਮੈਂ ਆਪਦੀ ਗੱਲ ਕਰਦਾ ਜੀ ਸਰੰਦ ਗੁਰੂ ਸਾਹਿਬ ਜੀ ਦੇ ਛੋਟੇ ਸਾਹਿਬਜ਼ਾਦੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਦੀਵਾਨ ਟੋਟਰ ਮਾਲ ਜੀ ਜਿਹੜੇ ਉਸ ਵਕਤ ਇੱਕ ਦੀਵਾਨ ਇੱਕ ਬਹੁਤ ਵੱਡਾ ਉਹਦਾ ਹੁੰਦਾ ਸੀ ਉਸ ਪਾਦੇ ਉੱਪਰ ਬੈਠੇ ਜਗੇ ਉਹਨਾਂ ਨੇ ਸੋਨੇ ਦੀਆਂ ਮੋਹਰਾ ਵਿਛਾ ਕੇ ਉਹ ਨਹੀਂ ਮੰਨੇ ਕਹਿੰਦੇ ਨੇ ਜੀ ਖੜੀਆਂ ਕਰਕੇ ਚਲੋ ਤਾ ਉਹ ਕੀਮਤ ਦੇ ਕੇ ਉਹਨਾਂ ਨੇ ਜਿਹੜਾ ਜੀ ਉਹਨਾਂ ਦਾ ਉਹ ਜਗਾ ਲਈ ਤੇ ਇਹਨਾਂ ਦੀ ਯਾਦ ਜਿਹੜੀ ਹੈ ਜੀ ਬਿਲਕੁਲ ਢਹਿ ਢੇਰੀ ਹੋ ਗਈ ਸੀ ਐਨ ਆਰ ਆ ਭਰਾ ਨੇ ਸਾਡੇ ਅਮਰੀਕਾ ਤੋਂ ਕੈਨੇਡਾ ਤੋਂ ਅਸੀਂ ਸਾਰਿਆਂ ਨੇ ਇਕੱਠੇ ਹੋ ਗਏ ਇੱਕ ਹੰਬੜਾ ਮਾਰਿਆ ਮੈਂ ਤਨਖਾਹ ਦੇ ਵਿੱਚੋਂ 11 ਲੱਖ ਰੁਪਏ ਦਾ ਚੈੱਕ ਦੇ ਕੇ ਆਇਆ ਜੀ ਪਰ ਉਹ ਦੀਵਾਨ ਟੋਟਰ ਮਲ ਦੀ ਯਾਦ ਦੇ ਵਿੱਚ ਜੀ ਜਹਾਜ਼ ਹਵੇਲੀ ਬਣ ਰਹੀ ਹੈ ਜਿਹੜੀ 60 ਕਰੋੜ ਦੀ ਲਾਗਤ ਨਾ ਬਣ ਰਹੀ ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਜੀ ਇੱਥੇ ਥਾਣਾ ਆ ਬੱਬੀ ਜੀ ਬੈਠੇ ਨੇ ਸਾਡੇ ਭਰਾ ਇਹ ਤੇ ਥਾਣੇ ਇੱਕ ਪੁਰਾਣਾ ਗੇਟ ਆ ਜੀ ਰਿਆਸਤੀ ਗੇਟ ਆ ਪੁਰਾਣਾ ਪਾਸੋਂ ਥਾਣੇ ਦੇ ਕੋਲ ਇਹ ਮੈਨੂੰ ਸਾਰੇ ਪਰਾ ਕਹਿੰਦੇ ਮਾਨ ਸਾਹਿਬ ਅਗਰੇ ਇਹ ਗੇਟ ਦੀ ਸਾਮ ਸੰਭਾਲ ਹੋ ਜਵੇ ਨਾ ਸਾਡੇ ਕੋਲ ਇੱਕੋ ਨਿਸ਼ਾਨੀ ਬਚੀ ਆ ਤਾਂ ਮੈਂ ਕਹਾਂ ਜੀ ਲੱਖ ਰੁਪਈਆ ਮੈਂ ਆਪਣੀ ਤਰਖਾਤੋਂ ਦੇਣਾ ਬਾਕੀ ਸਾਰੇ ਕਹਿੰਦੇ ਜੀ ਮੈਂ ਵੀ ਦੇਣਾ ਮੈਂ ਦੱਸ ਦੇਣਾ ਉਹਦਾ ਖਰਚਾ ਹੈਗਾ 8-10 ਲੱਖ ਰੁਪਈਆ ਦਾ ਅਸੀਂ ਉਹ ਵੀ ਕੰਪਲੀਟ ਕਰ ਦੇਣਾ ਮੇਰਾ ਕਹਿਣ ਦਾ ਭਾਵ ਹੈ ਕਿ ਇੱਕ ਇਹ ਲੱਗਦਾ ਹੀ ਨਹੀਂ ਕਿ ਕੋਈ ਪੋਲਿਟਿਕਲ ਆਪਾਂ ਕੰਮ ਕਰ ਰਹੇ ਆ ਲੱਗਦਾ ਅਸਲ ਦੇ ਵਿੱਚ ਸੇਵਾਏ ਆ ਜੀ ਅਸਲ ਦੇ ਵਿੱਚ ਸਮਾਧ ਦੀ ਸੇਵਾ ਹੈ ਕਿ ਤੁਸੀਂ ਸੇਵਾਦਾਰ ਬਣ ਕੇ ਕੰਮ ਕਰੋ ਨਾ ਕਿ ਤੁਸੀਂ ਡਿਰੇਕਟਰਸ਼ਿਪ ਚਲਾਓ ਕਿਸੇ ਦੇ ਪਰਚੇ ਕਰਾਓ ਕਿਸੇ ਨੂੰ ਡਰਾਓ ਕਿਸੇ ਨੂੰ ਧਮਕਾਓ ਉਹ ਚੀਜ਼ਾਂ ਤੋਂ ਅਸੀਂ ਰਹਿਤ ਆ ਜੀ ਅਸੀਂ ਨਹੀਂ ਚਾਹੁੰਦੇ ਜਿਨ੍ਹਾਂ ਨੇ ਵੋਟ ਪਾਈ ਹੈ ਜਿਸ ਮਾਂ ਨੇ ਬਟਨ ਦੱਬਣ ਲੱਗਿਆ ਇੱਕ ਉਮੀਦ ਜੇ ਤਾਰ ਤੱਕ ਆ